ਜੱਗੀ ਦਾ ਬਰਾਬਰ ਕਿਹੜੇ ਪੱਟੇ ਮੱਲਾਂ ਦੀ ਟੱਕਰ। ਅੱਜ ਢੰਡਿਆਲ ਪਿੰਡ ਦੇ ਵਿੱਚ ਮੇਲਾ ਚੱਲਦਾ ਹੈ। ਇਹ ਬਿੱਟੂ ਦੁਕਾਨ ਦਾ ਇਲਾਕਾ ਮੇਰੇ ਮਿੱਤਰੋ, ਜਿੱਥੇ ਅੱਜ ਮੇਲਾ ਚੱਲਦਾ ਹੈ ਕਿ ਮਿੱਤਰਾ ਇਲਾਕਾ।
ਮਿੱਤਰਾ ਇਲਾਕਾ ਸ਼ੇਰਾਂ ਦਾ, ਕਬੱਡੀ ਦੇ ਪਲੇਅਰਾਂ ਦਾ ਮਿੱਤਰਾ ਇਲਾਕਾ ਸ਼ੇਰਾਂ ਦਾ। ਆਹ ਇਲਾਕੇ ਨੇ ਵੱਡੇ ਵੱਡੇ ਮੱਲ ਪੈਦਾ ਕੀਤੇ। ਆਓ ਸਾਹਮਣੇ ਜੱਸਾ ਕਰ ਗਿਆ ਕਮਾਲ ਫੇਰ। ਮੋਟਰਸਾਈਕਲਾਂ ਵਾਲੇ ਜੱਫੇ ਲੱਗ ਰਹੇ ਐ ਮੇਰੇ ਮਿੱਤਰੋ, ਮੋਟਰਸਾਈਕਲਾਂ ਵਾਲੀਆਂ ਰੇਡਾਂ ਪੈ ਰਹੀਆਂ।
ਮਨੀ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੇ ਵੀ ਹੋਲਡ ਨੰਬਰ ਕਿਹਦਾ। ਮਨੀ ਧੂੜ ਨੂੰ ਬੇਨਤੀ ਹੈ ਵੀ ਉਹ ਵੇਖ ਲਵੇ ਵੀ ਹੋਲਡ ਨੰਬਰ ਕਿਹਨੂੰ ਦਿੱਤਾ ਗਿਆ। ਆਓ ਚੰਨ ਦੀ ਚਾਨਣੀ ਹੈ, ਲਾਈਟਾਂ ਦਾ ਚਾਨਣ ਹੈ, ਢੰਡਿਆਲ ਪਿੰਡ ਹੈ, ਉਹ ਸੰਗਰੂਰ ਜ਼ਿਲ੍ਹਾ ਹੈ ਕਿ ਰੀਝਾਂ ਲਾ ਕੇ ਜਿੱਥੇ ਮੁੰਡੇ ਤੋੜਦੇ ਗਰੂਰ ਦੀ, ਉਹ ਮਾਲਵੇ ਦੀ ਹਾਰਟ ਬੀਟ।
ਇਲਾਕਾ ਸੰਗਰੂਰ ਨਹੀਂ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨਹੀਂ, ਇਲਾਕਾ ਸੰਗਰੂਰ ਦਾ ਆ ਦੜਵੇ ਦਾ ਇਲਾਕਾ ਆ, ਪਾਤੜਾਂ ਦਾ ਇਲਾਕਾ, ਜਿੱਥੇ ਕਹਿੰਦੇ ਵੱਡੇ ਪੱਧਰ ਤੇ ਮੈਚ ਖੇਡਿਆ ਜਾ ਰਿਹਾ ਹੈ, ਵੱਡੇ ਪੱਧਰ ਦਾ ਫਾਈਨਲ ਢੰਡਿਆਲ ਦੇ ਕਬੱਡੀ ਕੱਪ ਦਾ ਆ ਵਾਪਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਪ੍ਰਵੀਨ ਪਾਉਂਦਾ ਰੇਡ, ਇੱਕ ਪਾਸੇ ਬੱਬੂ ਕਰਦਾ ਕੋਸ਼ਿਸ਼, ਵੱਜਦੀ ਕੈਂਚੀ, ਆਊ ਸਵਾਦ। ਉਹ ਢੰਡਿਆਲ ਵਾਲੋ ਤਾੜੀਆਂ ਮਾਰੇ ਫਿਰ।
ਉਹ ਤਾੜੀ ਵੀ ਤਾੜਾ ਵੱਜਦਾ, ਉਹ ਥਾਪੀਆਂ ਨਹੀਂ ਥਾਪੇ ਵੱਜਦੇ ਆ, ਅੱਜ ਕਹਿ ਕੇ ਨਹੀਂ ਆਪੇ ਵੱਜਦੇ ਆ, ਉਹ ਥਾਪੀਆਂ ਨਹੀਂ ਥਾਪੇ ਵੱਜਦੇ ਆ। ਗੁਰਵਿੰਦਰ ਬਿੰਦਰੀ ਬਾਈ ਨੂੰ ਮਿਲ ਲਵੇ, ਹੱਥ ਬੰਨ ਕੇ ਬੇਨਤੀ ਹੈ।
ਅਮਰੀਕ ਇੱਕੀ ਸੌ ਰੁਪਿਆ ਬਬਲੀ ਲੌਂਗੋਵਾਲ ਤੇ ਮੋਟੇ ਹੋਣਾ ਵੱਲੋਂ ਇੱਕੋ ਜੱਫਾ ਜਿਹੜਾ ਬੱਬੂ ਦਾ ਲੱਗਿਆ ਇੱਕੀ ਸੌ ਦਾ। ਲਓ ਸਮਾਣੇ ਵਾਲੇ ਬਣੀ ਦੀ ਰੇਡ ਤੇ ਚੱਕੀ ਮਾਈਕ।
ਉਹ ਬੱਲੇ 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 ਬੱਲੇ, ਉਹ ਬਣੀ ਸਮਾਣੇ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ।